ਸਤਿ ਸ਼੍ਰੀ ਅਕਾਲ। ਤੁਸੀਂ ਅਕਸਰ ਸੁਣਿਆ ਹੋਵੇਗਾ ਕਿ ਸਰਕਾਰੀ ਦਫ਼ਤਰ ਵਿੱਚ ਕੰਮ ਕਰਵਾਉਣਾ ਹੈ ਤਾਂ ਜੇਬ ਢਿੱਲੀ ਕਰਨੀ ਪਵੇਗੀ, ਅਤੇ ਜਦੋਂ ਗੱਲ ਪੰਜਾਬ ਦੇ R T O ਜਾਣੀ ਖੇਤਰੀ ਆਵਾਜਾਈ ਦਫ਼ਤਰਾਂ ਦੀ ਆਉਂਦੀ ਸੀ ਤਾਂ ਇਹ ਗੱਲ ਹਕੀਕਤ ਬਣ ਜਾਂਦੀ ਸੀ। ਲਾਇਸੈਂਸ ਬਣਾਉਣਾ ਹੋਵੇ ਜਾਂ ਗੱਡੀ ਦੀ ਰਜਿਸਟ੍ਰੇਸ਼ਨ ਕਰਵਾਉਣੀ ਹੋਵੇ, ਸਰਕਾਰੀ ਫੀਸ ਤੋਂ ਜ਼ਿਆਦਾ ਰਿਸ਼ਵਤ ਦੇਣੀ ਪੈਂਦੀ ਸੀ। ਪਰ ਹੁਣ ਇਹ ਇੱਕ ਵੱਡੀ ਤਸਵੀਰ ਬਦਲ ਰਹੀ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਰਾਜ ਦੇ R T O ਦਫ਼ਤਰ ਤੇ ਤਾਲਾ ਜੜ ਦਿੱਤਾ ਹੈ। ਇਹ ਜੰਦਰਾ ਕਿਸੇ ਵਿਰੋਧ ਜਾਂ ਹੜਤਾਲ ਕਾਰਨ ਨਹੀਂ ਲੱਗਾ, ਸਗੋਂ ਭ੍ਰਿਸ਼ਟਾਚਾਰ ਦੇ ਉਸ ਗੜ੍ਹ ਨੂੰ ਖਤਮ ਕਰਨ ਲਈ ਲੱਗਾ ਹੈ ਜੋ ਆਮ ਨਾਗਰਿਕ ਨੂੰ ਦਹਾਕਿਆਂ ਤੋਂ ਲੁੱਟ ਰਿਹਾ ਸੀ। ਸਰਕਾਰ ਨੇ ਵਾਹਨਾਂ ਦੀ ਰਜਿਸਟ੍ਰੇਸ਼ਨ, ਲਾਇਸੈਂਸ ਅਤੇ ਪਰਮਿਟ ਨਾਲ ਜੁੜੀਆਂ ਕੁੱਲ ਛਪੰਜਾ ਸਹੂਲਤਾਂ ਨੂੰ ਹੁਣ Faceless R T O services ਦੇ ਤਹਿਤ ਲਿਆਉਣ ਦਾ ਐਲਾਨ ਕਰ ਦਿੱਤਾ ਹੈ। ਇਹ ਕੀ ਹੈ, ਇਹ ਕਿਵੇਂ ਕੰਮ ਕਰੇਗਾ ਅਤੇ ਕੀ ਇਹ ਸੱਚਮੁੱਚ ਪੰਜਾਬ ਨੂੰ ਦਲਾਲੀ ਮੁਕਤ ਕਰ ਪਾਵੇਗਾ? ਆਓ ਜਾਣਦੇ ਹਾਂ। R T O ਦਾ ਪੁਰਾਣਾ ਦਰਦ, ਸੇਵਾ ਫੀਸ ਤੋਂ ਵੱਡੀ ਰਿਸ਼ਵਤ। ਸਭ ਤੋਂ ਪਹਿਲਾਂ ਸਾਨੂੰ ਇਹ ਸਮਝਣਾ ਹੋਵੇਗਾ ਕਿ ਇਸ ਬਦਲਾਅ ਦੀ ਲੋੜ ਕਿਉਂ ਪਈ। ਪੰਜਾਬ ਵਿੱਚ R T O ਦਫ਼ਤਰ ਸਿਰਫ਼ ਕੰਮ ਕਰਾਉਣ ਦੀ ਜਗ੍ਹਾ ਨਹੀਂ ਸਨ, ਉਹ ਸੰਗਠਿਤ ਭ੍ਰਿਸ਼ਟਾਚਾਰ ਦਾ ਕੇਂਦਰ ਬਣ ਚੁੱਕੇ ਸਨ। ਨਾਗਰਿਕਾਂ ਨੂੰ ਸਰਕਾਰੀ ਕੰਮ ਜਿਵੇਂ ਲਾਇਸੈਂਸ ਜਿਵੇਂ ਲਾਇਸੈਂਸ ਦਾ ਨਵੀਨੀਕਰਨ ਜਾਂ ਵਾਹਨ ਦਾ ਨਾਮ ਤਬਦੀਲ ਕਰਵਾਉਣਾ ਹੁੰਦਾ ਸੀ, ਪਰ ਸਿਸਟਮ ਅਜਿਹਾ ਸੀ ਕਿ ਹਰ ਕੰਮ ਲਈ ਤੁਹਾਨੂੰ ਜਾਂ ਤਾਂ ਘੰਟਿਆਂ ਬੱਧੀ ਕਤਾਰਾਂ ਵਿੱਚ ਖੜ੍ਹੇ ਰਹਿਣਾ ਪੈਂਦਾ ਸੀ ਜਾਂ ਫਿਰ ਤੁਰੰਤ ਕੰਮ ਕਰਵਾਉਣ ਲਈ ਦਲਾਲਾਂ ਨੂੰ ਫੜਨਾ ਪੈਂਦਾ ਸੀ। ਕਰਮਚਾਰੀ ਅਤੇ ਉਹਨਾਂ ਦੇ ਏਜੰਟ ਜਾਣੀ ਦਲਾਲ ਸਿੱਧੇ-ਸਿੱਧੇ ਨਾਗਰਿਕਾਂ ਤੋਂ ਰਿਸ਼ਵਤ ਮੰਗ ਕਰਦੇ ਸਨ। ਇਹ ਰਿਸ਼ਵਤ ਕੋਈ ਛੋਟੀ-ਮੋਟੀ ਰਕਮ ਨਹੀਂ ਹੁੰਦੀ ਸੀ। ਇਹ ਸਰਕਾਰੀ ਸੇਵਾ ਫੀਸ ਦੇ ਉੱਪਰ ਇੱਕ ਮੋਟੀ ਸਪੀਡ ਮਨੀ ਹੁੰਦੀ ਸੀ। ਤੁਹਾਡਾ ਕੰਮ ਜਿੰਨਾ ਜਲਦੀ ਹੋਵੇ, ਰਿਸ਼ਵਤ ਓਨੀ ਜ਼ਿਆਦਾ। ਇਹ ਪ੍ਰਣਾਲੀ ਆਮ ਆਦਮੀ ਲਈ ਅਪਮਾਨ ਅਤੇ ਲੁੱਟ ਦੋਵੇਂ ਸੀ। Faceless R T O ਦਾ ਵਾਅਦਾ, ਛਪੰਜਾ ਸੇਵਾਵਾਂ ਦਾ ਲਾਭ। ਹੁਣ ਗੱਲ ਕਰਦੇ ਹਾਂ ਇੱਕ ਹੱਲ ਦੀ। ਫੇਸਲੈਸ ਟਰਾਂਸਪੋਰਟ ਸਿਸਟਮ ਦੇ ਉਦਘਾਟਨ ਦੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਪ ਦੇ ਰਾਸ਼ਟਰੀ ਕਨਵੀਨਰ Arvind Kejriwal ਨੇ ਲੁਧਿਆਣਾ ਵਿੱਚ ਪ੍ਰਤੀਕ ਵਜੋਂ R T O ਦਫ਼ਤਰ ਦੇ ਦਰਵਾਜ਼ੇ ਬੰਦ ਕਰ ਦਿੱਤੇ। ਇਹ ਇੱਕ ਇਹ ਇੱਕ ਸੰਕੇਤਕ ਕਦਮ ਸੀ ਕਿ ਹੁਣ ਦਫ਼ਤਰਾਂ ਦੇ ਵਿੱਚ ਦਲਾਲਾਂ ਦੀ ਐਂਟਰੀ ਹਮੇਸ਼ਾ ਲਈ ਬੰਦ। ਸਰਕਾਰ ਦੇ ਅਨੁਸਾਰ ਕੁੱਲ ਛਪੰਜਾ ਆਵਾਜਾਈ ਸੇਵਾਵਾਂ ਇਸ ਨਵੇਂ ਸਿਸਟਮ ਦੇ ਤਹਿਤ ਲਿਆਂਦੀਆਂ ਗਈਆਂ ਹਨ। ਇਹਨਾਂ ਵਿੱਚੋਂ ਮੁੱਖ ਹਨ ਡਰਾਈਵਿੰਗ ਲਾਇਸੈਂਸ ਨਾਲ ਸੰਬੰਧਿਤ ਸਾਰੀਆਂ ਸੇਵਾਵਾਂ, ਜਿਵੇਂ ਲਰਨਰ ਲਾਇਸੈਂਸ, ਨਵੀਨੀਕਰਨ, ਡੁਪਲੀਕੇਟ, ਵਾਹਨ ਰਜਿਸਟ੍ਰੇਸ਼ਨ ਸਰਟੀਫਿਕੇਟ, ਆਰਸੀ ਨਾਲ ਸੰਬੰਧਿਤ ਸੇਵਾਵਾਂ ਜਿਵੇਂ ਆਰਸੀ ਡੁਪਲੀਕੇਟ, ਨਾਮ ਪਤਾ ਤਬਦੀਲੀ, ਪਰਮਿਟ ਨਾਲ ਜੁੜੀਆਂ ਕਈ ਸੇਵਾਵਾਂ, ਕੰਡਕਟਰ ਲਾਇਸੈਂਸ ਦਾ ਨਵੀਨੀਕਰਨ। ਕੰਮ ਕਰਨ ਦਾ ਨਵਾਂ ਤਰੀਕਾ। ਇਹ ਯੋਜਨਾ ਪੂਰੀ ਤਰ੍ਹਾਂ ਦੇ ਨਾਲ ਡਿਜੀਟਲ ਅਤੇ ਕਾਲ ਆਧਾਰਿਤ ਹੈ।
ਤੁਹਾਨੂੰ ਹੁਣ ਦਫ਼ਤਰ ਦੇ ਚੱਕਰ ਨਹੀਂ ਲਗਾਉਣੇ ਪੈਣਗੇ। ਕਾਲ ਅਤੇ ਅਪੁਆਇੰਟਮੈਂਟ: ਤੁਸੀਂ ਇੱਕ ਜ਼ੀਰੋ ਸੱਤ ਛੇ 'ਤੇ ਕਾਲ ਕਰਕੇ ਘਰ ਬੈਠੇ ਡਰਾਈਵਿੰਗ ਲਾਇਸੈਂਸ ਜਾਂ ਰਜਿਸਟ੍ਰੇਸ਼ਨ ਸਰਟੀਫਿਕੇਟ ਨਾਲ ਜੁੜੀ ਜਾਣਕਾਰੀ ਲੈ ਸਕਦੇ ਹੋ ਅਤੇ ਆਪਣੀ ਜ਼ਰੂਰਤ ਦੇ ਅਨੁਸਾਰ ਅਪੁਆਇੰਟਮੈਂਟ ਲੈ ਸਕਦੇ ਹੋ। ਦਸਤਾਵੇਜ਼ਾਂ ਦੀ ਤਸਦੀਕ: ਦਸਤਾਵੇਜ਼ ਸਿੱਧੇ ਸੇਵਾ ਕੇਂਦਰਾਂ 'ਤੇ ਜਮ੍ਹਾਂ ਕੀਤੇ ਜਾ ਸਕਦੇ ਹਨ। ਲਰਨਰ ਲਾਇਸੈਂਸ ਵਿੱਚ ਆਸਾਨੀ, ਸਭ ਤੋਂ ਵੱਡਾ ਬਦਲਾਅ। ਲਰਨਰ ਲਰਨਰ ਲਾਇਸੈਂਸ ਵਿੱਚ ਤੁਹਾਨੂੰ ਕੇਵਲ ਔਨਲਾਈਨ ਅਰਜ਼ੀ ਦੇਣੀ ਹੋਵੇਗੀ। ਪੱਕਾ ਲਾਇਸੈਂਸ: ਡਰਾਈਵਿੰਗ ਟੈਸਟ ਪਾਸ ਹੋਣ 'ਤੇ ਮੌਕੇ 'ਤੇ ਹੀ ਤੁਹਾਨੂੰ ਲਾਇਸੈਂਸ ਪ੍ਰਿੰਟ ਕਰਕੇ ਦੇ ਦਿੱਤਾ ਜਾਵੇਗਾ। ਇਹ ਕਦਮ ਰਿਸ਼ਵਤਖੋਰੀ ਦੀ ਸੰਭਾਵਨਾ ਨੂੰ ਜ਼ੀਰੋ ਕਰ ਦਿੰਦਾ ਹੈ, ਕਿਉਂਕਿ ਫਾਈਲ ਕਿਸੇ ਬਾਬੂ ਦੇ ਹੱਥ ਵਿੱਚ ਰੁਕੇਗੀ ਹੀ ਨਹੀਂ। ਪੰਜਾਬ ਲੰਬੇ ਸਮੇਂ ਤੋਂ ਇਸ ਬਦਲਾਅ ਦੀ ਉਡੀਕ ਕਰ ਰਿਹਾ ਸੀ ਅਤੇ ਇਹ ਕਦਮ ਪਾਰਦਰਸ਼ਤਾ ਦੀ ਦਿਸ਼ਾ ਦੇ ਵਿੱਚ ਇੱਕ ਵੱਡਾ ਅਤੇ ਦਲੇਰ ਵੱਡਾ ਅਤੇ ਦਲੇਰਾਨਾ ਕਦਮ ਹੈ। ਪਰ ਅਜੇ ਵੀ ਕੁਝ ਸਵਾਲ ਹਨ। ਡਿਜੀਟਲ ਪਹੁੰਚ: ਕੀ ਡਿਜੀਟਲ ਸਾਖਰਤਾ ਦੀ ਕਮੀ ਵਾਲੇ ਸਾਡੇ ਪੇਂਡੂ ਅਤੇ ਦੂਰ ਦੁਰਾਡੇ ਦੇ ਖੇਤਰਾਂ ਵਿੱਚ ਹਰ ਨਾਗਰਿਕ ਇਹਨਾਂ ਸਹੂਲਤਾਂ ਦਾ ਲਾਭ ਉਠਾ ਪਾਵੇਗਾ? ਕੀ ਇੱਕ ਜ਼ੀਰੋ ਸੱਤ ਛੇ 'ਤੇ ਕਾਲ ਕਰਨ ਦੀ ਪ੍ਰਕਿਰਿਆ ਹਰ ਕਿਸੇ ਲਈ ਆਸਾਨ ਹੋਵੇਗੀ? ਦਲਾਲਾਂ ਦਾ ਨਵਾਂ ਰੂਪ: ਕੀ ਦਲਾਲ ਹੁਣ ਸੇਵਾ ਕੇਂਦਰਾਂ ਦੇ ਆਸ-ਪਾਸ ਜਾਂ ਆਨਲਾਈਨ ਪ੍ਰਕਿਰਿਆ ਦੇ ਵਿੱਚ ਕੋਈ ਨਵਾਂ ਰਸਤਾ ਨਹੀਂ ਲੱਭ ਲੈਣਗੇ? ਸਰਕਾਰ ਨੂੰ ਇਸ 'ਤੇ ਸਖਤ ਨਿਗਰਾਨੀ ਰੱਖਣੀ ਪਵੇਗੀ। ਅਧਿਕਾਰੀਆਂ ਦੀ ਜਵਾਬਦੇਹੀ: R T O ਕਰਮਚਾਰੀਆਂ ਨੂੰ ਹੁਣ ਸਰਕਾਰੀ ਵਿਭਾਗਾਂ ਵਿੱਚ ਤਬਦੀਲ ਕੀਤਾ ਜਾ ਰਿਹਾ ਹੈ। ਕੀ ਇਹ ਯਕੀਨੀ ਬਣਾਇਆ ਜਾਵੇਗਾ ਕਿ ਉਹ ਨਵੀਆਂ ਥਾਵਾਂ 'ਤੇ ਜਨਤਾ ਦੇ ਪ੍ਰਤੀ ਜਵਾਬਦੇਹ ਰਹਿਣਗੇ? ਇਹ ਯੋਜਨਾ ਕਿੰਨੀ ਸਫਲ ਹੁੰਦੀ ਹੈ, ਇਹ ਇਸ ਗੱਲ 'ਤੇ ਨਿਰਭਰ ਕਰ ਜਾਵੇਗਾ ਕਿ ਸਰਕਾਰ ਇਸ ਨੂੰ ਕਿੰਨੀ ਇਮਾਨਦਾਰੀ ਅਤੇ ਸਖਤ ਨਿਗਰਾਨੀ ਨਾਲ ਲਾਗੂ ਕਰਦੀ ਹੈ। ਇਹ ਸਿਰਫ ਇੱਕ ਪ੍ਰਸ਼ਾਸਨਿਕ ਬਦਲਾਅ ਨਹੀਂ ਹੈ, ਇਹ ਪੰਜਾਬ ਦੇ ਨਾਗਰਿਕਾਂ ਲਈ ਸਨਮਾਨ ਅਤੇ ਸਹੂਲਤ ਦੀ ਲੜਾਈ ਹੈ। ਉਮੀਦ ਹੈ R T O 'ਤੇ ਲੱਗਾ ਇਹ ਜੰਦਰਾ ਪੰਜਾਬ ਲਈ ਹਮੇਸ਼ਾ ਲਈ ਭ੍ਰਿਸ਼ਟਾਚਾਰ ਦੇ ਇੱਕ ਅਧਿਆਇ ਨੂੰ ਬੰਦ ਕਰ ਦੇਵੇਗਾ। ਬਹੁਤ ਬਹੁਤ ਧੰਨਵਾਦ।